ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਦੀ ਕਹਾਣੀ ਕੁਦਰਤ ਦਾ ਕਰਿਸ਼ਮਾ। ਸੇਜਲ, ਤੂੰ ਯਕੀਨ ਨਹੀਂ ਕਰੇਂਗੀ, ਮੈਂ ਸਟੇਸ਼ਨ ਦੇ ਬਾਹਰ ਪਾਪਾ ਮੰਮੀ ਨੂੰ ਦੇਖਿਆ ਤੇ ਜਿਵੇਂ ਹੀ ਮੈਂ ਉਹਨਾਂ ਨੂੰ ਦੇਖਿਆ, ਨਜ਼ਰ ਬਚਾ ਕੇ ਇਸ ਤਰ੍ਹਾਂ ਭੱਜਿਆ ਕਿ ਪੁੱਛ ਨਾ। ਸੇਜਲ ਕਹਿੰਦੀ, ਮੰਮੀ ਜੀ, ਪਾਪਾ ਜੀ ਇੱਥੇ ਮੁੰਬਈ ਵਿੱਚ? ਇਸ ਜਨਮ ਵਿੱਚ ਤਾਂ ਇਹਨਾਂ ਤੋਂ ਆਪਣਾ ਪਿੱਛਾ ਛੁੱਟਣ ਤੋਂ ਰਿਹਾ। ਆਖਰੀ ਵਾਰ ਇੰਨਾ ਸੁਣ ਕੇ ਗਏ ਸੀ, ਪਰ ਫਿਰ ਵੀ ਆ ਗਏ ਆਪਣੀ ਛਾਤੀ ਤੇ ਮੂੰਗ ਦਲਣ। ਚੰਗਾ ਕੀਤਾ ਜੋ ਨਜ਼ਰ ਬਚਾ ਕੇ ਆ ਗਏ। ਹੁਣ ਜਦੋਂ ਆਪਣੀ ਮਰਜ਼ੀ ਨਾਲ ਆਏ ਆ ਤਾਂ ਭਟਕਣ ਸੜਕਾਂ ਉੱਤੇ, ਆਪਾਂ ਨੂੰ ਕੀ। ਪਰ ਉਹਨਾਂ ਨੇ ਆਪਣਾ ਪਤਾ ਲੱਭ ਲਿਆ ਤਾਂ? ਵਿਸ਼ਾਲ ਨੇ ਕਿਹਾ। ਤਾਂ ਸੇਜਲ ਕਹਿੰਦੀ ਕਿ ਤੂੰ ਵੀ ਅਜਿਹੀਆਂ ਗੱਲਾਂ ਕਿਉਂ ਕਰਦੇ ਓ? ਇਹ ਤੇਰਾ ਪਿੰਡ ਨਹੀਂ, ਮੁੰਬਈ ਆ ਮੁੰਬਈ। ਇੱਥੇ ਇਸ ਤਰ੍ਹਾਂ ਕਿਸੇ ਦਾ ਵੀ ਪਤਾ ਲੱਭਣਾ ਆਸਾਨ ਨਹੀਂ। ਆਪਾਂ ਆਪਣਾ ਪੁਰਾਣਾ ਪਤਾ ਵੀ ਤਾਂ ਬਦਲ ਲਿਆ। ਵਿਸ਼ਾਲ ਕਹਿੰਦਾ, ਓਹੋ ਸੇਜਲ, ਦਿਮਾਗ ਤੇਰਾ ਵੀ ਟਿਕਾਣੇ ਉੱਤੇ ਨਹੀਂ ਲੱਗਦਾ। ਬੇਸ਼ੱਕ ਉਹਨਾਂ ਨੇ ਆਪਣਾ ਘਰ ਦਾ ਪਤਾ ਨਹੀਂ, ਪਰ ਉਹਨਾਂ ਦੇ ਕੋਲ ਮੇਰੇ ਆਫਿਸ ਦਾ ਐਡਰੈਸ ਤਾਂ ਹੈ। ਉੱਥੇ ਜਾ ਕੇ ਉਹ ਮੇਰੇ ਘਰ ਦਾ ਪਤਾ ਤਾਂ ਜਾਣ ਹੀ ਸਕਦੇ ਆ। ਪਰ ਸੇਜਲ ਕਹਿੰਦੀ, ਜਦੋਂ ਤੁਸੀਂ ਉਹਨਾਂ ਨੂੰ ਆਫਿਸ ਵਿੱਚ ਦੇਖੋਗੇ ਤਾਂ ਤੁਸੀਂ ਉਹਨਾਂ ਨੂੰ ਬਾਹਰ ਤੋਂ ਹੀ ਭਜਾ ਦੇਣਾ ਤੇ ਆਪਣੇ ਆਫਿਸ ਵਾਲੇ ਆਏ ਥੋੜ੍ਹੋਂ ਬਿਨਾਂ ਕਹੇ ਤੁਹਾਡਾ ਪਤਾ ਕਿਉਂ ਦੇਣਗੇ? ਇਸ ਤਰ੍ਹਾਂ ਕਿਸੇ ਨੂੰ ਵੀ ਘਰ ਦਾ ਪਤਾ ਦਿੰਦੇ ਆ ਕੀ? ਤਾਂ ਵਿਸ਼ਾਲ ਕਹਿੰਦਾ ਕਿ ਸੇਜਲ, ਉਹ ਕੋਈ ਵੀ ਨਹੀਂ, ਉਹ ਮੇਰੇ ਮੰਮੀ ਪਾਪਾ ਤੇ ਇਹ ਗੱਲ ਮੇਰੇ ਆਫਿਸ ਵਿੱਚ ਜਦੋਂ ਦੱਸਣਗੇ ਤਾਂ ਉਹ ਫਿਰ ਦੱਸ ਹੀ ਦੇਣਗੇ। ਉੱਪਰ ਤੋਂ ਮੇਰੇ ਮੰਮੀ ਪਾਪਾ ਨੂੰ ਮੈਂ ਐਡਰੈਸ ਕਿਉਂ ਨਹੀਂ ਦਿੱਤਾ, ਇਹ ਸਵਾਲ ਕਰਨ ਲੱਗਣਗੇ। ਪਤਾ ਨਹੀਂ ਇਹ ਦੋਨੋਂ ਮਰਦੇ ਕਿਉਂ ਨਹੀਂ, ਜਾਨ ਦੀ ਆਫਤ ਬਣੇ ਹੋਏ ਆ। ਤਾਂ ਸੇਜਲ ਤੇ ਵਿਸ਼ਾਲ ਆਪਸ ਵਿੱਚ ਇਹੀ ਸਭ ਕਹਿ ਰਹੇ ਸੀ ਤਾਂ ਦਰਵਾਜ਼ੇ ਦੀ ਘੰਟੀ ਵੱਜੀ। ਦਰਵਾਜ਼ੇ ਦੀ ਘੰਟੀ ਸੁਣ ਕੇ ਦੋਨੋਂ ਇੱਕ ਦੂਜੇ ਨੂੰ ਅਚੰਭਿਤ ਹੋ ਕੇ ਦੇਖਣ ਲੱਗੇ ਕਿ ਕਿਤੇ ਉਹੀ ਤਾਂ ਨਹੀਂ ਆ ਗਏ। ਵਿਸ਼ਾਲ ਨੇ ਕਿਹਾ, ਓਹੋ ਨਹੀਂ, ਦੁੱਧ ਵਾਲਾ ਹੋਵੇਗਾ, ਤੂੰ ਹਟ ਇੱਥੋਂ, ਮੈਂ ਦੇਖਦੀ ਆਂ। ਇਹ ਕਹਿ ਕੇ ਸੇਜਲ ਦਰਵਾਜ਼ਾ ਖੋਲ੍ਹਦੀ ਆ। ਦਰਵਾਜ਼ਾ ਖੋਲ੍ਹਦੀ ਆ, ਉਹ ਆਪਣੇ ਸਾਹਮਣੇ ਆਪਣੇ ਸੱਸ ਸਹੁਰੇ ਨੂੰ ਖੜ੍ਹਾ ਦੇਖ ਕੇ ਹੈਰਾਨ ਹੋ ਜਾਂਦੀ ਆ। ਉਦੋਂ ਤੋਂ ਵਿਸ਼ਾਲ ਪਿੱਛੇ ਤੋਂ ਆ ਜਾਂਦਾ ਤੇ ਕਹਿੰਦਾ ਕਿ ਤੁਸੀਂ ਦੋਨੋਂ ਅਚਾਨਕ ਫਿਰ ਤੋਂ? ਹਾਂ ਬੇਟਾ, ਤੂੰ ਤਾਂ ਸਾਨੂੰ ਦੇਖ ਕੇ ਨਜ਼ਰਅੰਦਾਜ਼ ਕਰ ਦਿੱਤਾ, ਪਰ ਫਿਰ ਅਸੀਂ ਸੋਚਿਆ ਕਿ ਤੈਨੂੰ ਸ਼ਾਇਦ ਅਸੀਂ ਦਿਖੇ ਨਹੀਂ ਹੋਵਾਂਗੇ। ਵਿਸ਼ਾਲ ਦੀ ਮੰਮੀ ਗੰਗਾ ਜੀ ਨੇ ਕਿਹਾ, ਬੇਟਾ, ਤੇਰਾ ਪਤਾ ਲੱਭਣ 'ਚ ਕਾਫੀ ਮੁਸ਼ਕਲ ਹੋਈ, ਇੰਨਾ ਵੱਡਾ ਸ਼ਹਿਰ, ਚਾਰੋਂ ਪਾਸੇ ਵੱਡੀਆਂ ਵੱਡੀਆਂ ਇਮਾਰਤਾਂ, ਪਰ ਦੇਖ ਅਸੀਂ ਤੇਰਾ ਪਤਾ ਲੱਭ ਹੀ ਲਿਆ। ਭਲਾਂ ਹੀ ਬੱਚੇ ਆਪਣੇ ਮਾਤਾ ਪਿਤਾ ਨੂੰ ਭੀੜ ਵਿੱਚ ਨਾ ਪਹਿਚਾਨਣ, ਪਰ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਪਹਿਚਾਨਣ ਤੋਂ ਕਦੇ ਚੂਕ ਨਹੀਂ ਸਕਦੇ। ਇਹ ਸਭ ਵਿਸ਼ਾਲ ਦੇ ਪਿਤਾ ਅਮਰਜੀਤ ਜੀ ਨੇ ਕਿਹਾ। ਤਾਂ ਵਿਸ਼ਾਲ ਕਹਿੰਦਾ, ਚੰਗਾ, ਇਹ ਸਭ ਡਾਇਲੋਗ ਛੱਡੋ ਤੇ ਦੱਸੋ ਇੱਥੇ ਕਿਉਂ ਆਏ ਹੋ? ਜੇ ਇੱਥੇ ਰਹਿਣ ਦੇ ਇਰਾਦੇ ਨਾਲ ਆਏ ਹੋ ਤਾਂ ਮੈਂ ਪਹਿਲਾਂ ਹੀ ਦੱਸ ਦਿੰਨਾ ਕਿ ਇੱਥੇ ਸਾਡੇ ਆਪਣੇ ਖਰਚੇ ਚੁੱਕਣ ਨਾਲ ਹੀ ਸਾਡੀ ਹਾਲਤ ਖਰਾਬ ਹੋ ਜਾਂਦੀ ਆ। ਅਸੀਂ ਅਜਿਹੇ ਵਿੱਚ ਤੁਹਾਨੂੰ ਇੱਥੇ ਕਿਵੇਂ ਰੱਖਾਂਗੇ? ਤਾਂ ਤੁਹਾਡੇ ਦੋਹਾਂ ਦੇ ਅੰਦਰ ਆਤਮ ਸਨਮਾਨ ਨਾਮ ਦੀ ਕੋਈ ਚੀਜ਼ ਵੀ ਹੈ ਜਾਂ ਨਹੀਂ? ਆਖਰੀ ਵਾਰ ਪਿੰਡ ਆਉਣ ਤੋਂ ਪਹਿਲਾਂ ਅਸੀਂ ਤੁਹਾਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਤੁਸੀਂ ਠਹਿਰੇ ਪਿੰਡ ਵਿੱਚ ਰਹਿਣ ਵਾਲੇ, ਇੰਨੇ ਵੱਡੇ ਸ਼ਹਿਰ ਵਿੱਚ ਨਹੀਂ ਰਹਿ ਪਾਓਗੇ। ਕਿੱਥੇ ਪਿੰਡ ਤੇ ਕਿੱਥੇ ਸ਼ਹਿਰ ਮੁੰਬਈ। ਪਰ ਫਿਰ ਨਹੀਂ, ਫਿਰ ਵੀ ਆ ਗਏ ਮੂੰਹ ਚੁੱਕ ਕੇ। ਸੋਚਿਆ ਹੋਵੇਗਾ ਸ਼ਹਿਰ ਦੇ ਐਸ਼ੋ-ਆਰਾਮ ਪਿੰਡ ਵਿੱਚ ਕਿੱਥੇ ਮਿਲਣਗੇ, ਕਿਉਂਕਿ ਜਦੋਂ ਪਹਿਲਾਂ ਇੱਥੇ ਰਹਿਣ ਆਏ ਸੀ ਤਾਂ ਇਹਨਾਂ ਦੀ ਆਦਤ ਲੱਗ ਗਈ ਹੋਵੇਗੀ। ਬੱਸ ਤੁਹਾਡੀ ਵਜ੍ਹਾ ਨਾਲ ਹੀ ਅਸੀਂ ਆਪਣਾ ਪਹਿਲਾਂ ਵਾਲਾ ਪਤਾ ਬਦਲਿਆ ਸੀ, ਪਰ ਤੁਸੀਂ ਇੱਥੇ ਵੀ ਆ ਜਾਓਗੇ ਇਹ ਨਹੀਂ ਪਤਾ ਸੀ। ਸੇਜਲ ਕਹਿੰਦੀ। ਕਮਾਲ ਆ ਪਾਪਾ, ਤੁਹਾਡੀ ਕਿੰਨੀ ਬੇਇੱਜ਼ਤੀ ਕੀਤੀ, ਪਰ ਮੈਂ ਦੇਖ ਰਿਹਾ ਹਾਂ ਕਿ ਆਤਮ-ਸਨਮਾਨ ਤੁਹਾਡੇ ਵਿੱਚ ਸ਼ਾਇਦ ਮਰ ਗਈ ਆ। ਸੱਚ ਹੀ ਕਹਿੰਦੇ ਆ ਲੋਕ, ਜਦੋਂ ਗੱਲ ਪੈਸਿਆਂ ਦੀ ਆਉਂਦੀ ਆ ਤਾਂ ਹਰ ਕੋਈ ਬੇਸ਼ਰਮੀ ਉੱਤੇ ਆ ਜਾਂਦਾ। ਵਿਸ਼ਾਲ ਨੇ ਕਿਹਾ। ਤਾਂ ਦੋਨੋਂ ਅਮਰਜੀਤ ਜੀ ਅਤੇ ਗੰਗਾ ਜੀ ਉੱਥੋਂ ਗੱਲਾਂ ਨਾਲ ਬਾਹਰ ਕੀਤੇ ਜਾ ਰਹੇ ਸੀ। ਉਹਨਾਂ ਨੇ ਤਾਂ ਜਿਵੇਂ ਕਸਮ ਹੀ ਖਾ ਲਈ ਸੀ ਕਿ ਇਹਨਾਂ ਨੂੰ ਇੱਥੋਂ ਹਰ ਹਾਲ 'ਚ ਭਜਾਉਣਾ ਸੀ। ਬੱਸ ਰੁਕ ਜਾਓ, ਤੁਸੀਂ ਬਹੁਤ ਬੋਲ ਲਿਆ ਤੇ ਅਸੀਂ ਬਹੁਤ ਸੁਣ ਲਿਆ ਬੇਟਾ। ਅਸੀਂ ਨਾ ਤਾਂ ਤੇਰੀ ਕਹੀ ਹੋਈ ਕੋਈ ਗੱਲ ਭੁੱਲੇ ਆਂ ਤੇ ਨਾ ਹੀ ਆਪਣੀ ਬੇਇੱਜ਼ਤੀ। ਅਸੀਂ ਇੱਥੇ ਤੁਹਾਡੇ ਕੋਲ ਕੋਈ ਭੀਖ ਮੰਗਣ ਜਾਂ ਰਹਿਮ ਦੇ ਇਰਾਦੇ ਨਾਲ ਨਹੀਂ ਆਏ। ਅਸੀਂ ਤਾਂ ਇਸ ਸ਼ਹਿਰ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਆਉਣਾ-ਜਾਣਾ ਕਰ ਰਹੇ ਆਂ, ਕਿਉਂਕਿ ਮੈਂ ਇਸ ਸ਼ਹਿਰ ਵਿੱਚ ਇੱਕ ਫਲੈਟ ਲਿਆ। ਅੱਜ ਉਸਦੀ ਚਾਬੀ ਮਿਲ ਗਈ ਆ। ਅਸੀਂ ਸੋਚਿਆ ਪੂਜਾ ਕਰਵਾਉਣੀ ਆ, ਬਸ ਉਸਦੇ ਲਈ ਤੁਹਾਡੇ ਦੋਹਾਂ ਨੂੰ ਸੁਨੇਹਾ ਦੇਣ ਆਏ ਸੀ। ਤੁਸੀਂ ਕਿਹਾ ਸੀ ਨਾ ਕਿ ਅਸੀਂ ਇਸ ਸ਼ਹਿਰ ਵਿੱਚ ਰਹਿਣ ਦੇ ਲਾਇਕ ਨਹੀਂ, ਤਾਂ ਅਸੀਂ ਵੀ ਸੋਚਿਆ ਕਿ ਚਲੋ ਇਹ ਵੀ ਦੇਖ ਲੈਂਦੇ ਆਂ। ਤਾਂ ਬੇਟਾ ਪਰਸੋਂ ਸਾਡੇ ਨਵੇਂ ਘਰ ਵਿੱਚ ਗ੍ਰਹਿ ਪ੍ਰਵੇਸ਼ ਆ, ਤੁਸੀਂ ਦੋਨੋਂ ਜ਼ਰੂਰ ਆਇਓ। ਅਮਰਜੀਤ ਜੀ ਨੇ ਕਿਹਾ। ਕੀ ਨਵਾਂ ਫਲੈਟ, ਉਹ ਵੀ ਮੁੰਬਈ ਵਿੱਚ? ਤੁਹਾਨੂੰ ਕੀ ਲੱਗਦਾ ਕਿ ਮੈਨੂੰ ਪਤਾ ਨਹੀਂ ਤੁਹਾਡੇ ਕੋਲ ਕਿੰਨੇ ਕੁ ਪੈਸੇ ਹਨ? ਇੱਥੇ ਮੁੰਬਈ ਵਿੱਚ ਇੱਕ ਛੋਟਾ ਜਿਹਾ ਫਲੈਟ 50 ਤੋਂ 60 ਲੱਖ ਰੁਪਏ ਵਿੱਚ ਮਿਲਦਾ, ਜੋ ਤੁਹਾਡੇ ਕੋਲ ਤਾਂ ਹੋ ਹੀ ਨਹੀਂ ਸਕਦੇ। ਜਾ ਕੇ ਕਿਸੇ ਹੋਰ ਨੂੰ ਉੱਲੂ ਬਣਾਓ। ਸੱਚ ਤਾਂ ਇਹ ਆ ਕਿ ਤੁਸੀਂ ਦੋਨੋਂ ਸਾਡੇ ਕੋਲ ਰਹਿਣ ਦੇ ਇਰਾਦੇ ਨਾਲ ਆਏ ਸੀ, ਪਰ ਇੱਥੇ ਤੁਹਾਡੀ ਦਾਲ ਨਹੀਂ ਗਲੀ, ਤਾਂ ਇਹ ਕਹਾਣੀ ਰਚ ਲਈ। ਵਿਸ਼ਾਲ ਨੇ ਕਿਹਾ। ਤੁਸੀਂ ਜੋ ਸਮਝੋ, ਹੁਣ ਇਸ ਵਿੱਚ ਮੈਨੂੰ ਕੋਈ ਫ਼ਰਕ ਨਹੀਂ ਪੈਂਦਾ। ਹਾਂ, ਜੇ ਤੁਸੀਂ ਪੂਜਾ ਵਿੱਚ ਆਉਣਾ ਚਾਹ ਰਹੇ ਹੋ ਤਾਂ ਇਹ ਰਿਹਾ ਪਤਾ। ਇਹ ਕਹਿ ਕੇ ਅਮਰਜੀਤ ਜੀ ਅਤੇ ਗੰਗਾ ਜੀ ਚਲੇ ਗਏ। ਉਹਨਾਂ ਦੇ ਜਾਂਦੇ ਹੀ ਸੇਜਲ ਕਹਿੰਦੀ, ਇਹ ਕੀ ਕਹਿ ਕੇ ਗਏ ਆ ਪਾਪਾ ਜੀ, ਕੀ ਸੱਚਮੁੱਚ ਉਹਨਾਂ ਨੇ ਇੱਥੇ ਫਲੈਟ ਲਿਆ? ਮਤਲਬ ਉਹਨਾਂ ਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਜੇ ਪਿੰਡ 'ਚ ਝੌਂਪੜੀ ਵੇਚ ਵੀ ਦਿੱਤੀ ਤਾਂ ਇੰਨੇ ਪੈਸੇ ਨਹੀਂ ਆ ਸਕਦੇ। ਓਹੋ ਸੇਜਲ, ਤੂੰ ਵੀ ਇਹਨਾਂ ਦੀਆਂ ਗੱਲਾਂ ਵਿੱਚ ਕਿਵੇਂ ਆ ਗਈ? ਇਹ ਪਤਾ ਵੀ ਕਿਸੇ ਹੋਰ ਦਾ ਹੋਵੇਗਾ, ਤੂੰ ਦੇਖ ਲਵੀਂ। ਚੱਲ ਪਰਸੋਂ ਤੂੰ ਆਪਣੀਆਂ ਅੱਖਾਂ ਨਾਲ ਤਸੱਲੀ ਕਰ ਲਵੀਂ। ਵਿਸ਼ਾਲ ਨੇ ਕਿਹਾ। ਫਿਰ ਵਿਸ਼ਾਲ ਅਤੇ ਸੇਜਲ ਜਾਂਦੇ ਆ ਅਮਰਜੀਤ ਦੇ ਦੱਸੇ ਹੋਏ ਪਤੇ ਉੱਤੇ। ਉਹ ਜੋ ਫਲੈਟ ਵਿੱਚ ਜਾਂਦੇ ਆ, ਉੱਥੋਂ ਦੀ ਸਜਾਵਟ ਬੜੀ ਹੀ ਚੰਗੀ ਸੀ ਤੇ ਦਰਵਾਜ਼ੇ ਉੱਤੇ ਗੰਗਾ ਨਿਵਾਸ ਦਾ ਬੋਰਡ ਟੰਗਿਆ ਹੋਇਆ ਦੇਖ ਵਿਸ਼ਾਲ ਤੇ ਸੇਜਲ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਸੇਜਲ ਨੇ ਕਿਹਾ ਕਿ ਸੁਣੋ ਜੀ, ਬੋਰਡ ਤਾਂ ਮੰਮੀ ਜੀ ਦੇ ਨਾਮ ਦਾ ਹੀ ਲੱਗਦਾ, ਕਿ ਸੱਚਮੁੱਚ ਇਹ ਫਲੈਟ ਇਹਨਾਂ ਦਾ? ਤਾਂ ਵਿਸ਼ਾਲ ਨੇ ਕਿਹਾ, ਹਾਂ ਸੇਜਲ, ਮੈਂ ਵੀ ਹੈਰਾਨ ਆ ਕਿ ਤੂੰ ਇਹ ਸੁਸਾਇਟੀ ਦੇਖੀ ਆ, ਇੱਥੋਂ ਦੇ ਫਲੈਟ ਤਾਂ ਘੱਟੋ-ਘੱਟ ਕਰੋੜਾਂ 'ਚ ਹੋਣਗੇ, ਉੱਪਰ ਤੋਂ ਇਹ ਪੌਸ਼ ਇਲਾਕਾ, ਮੈਨੂੰ ਤਾਂ ਸਮਝ ਨਹੀਂ ਆ ਰਿਹਾ ਕਿ ਇਹਨਾਂ ਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ। ਕਿੱਥੇ ਮੈਂ ਸੋਚ ਰਿਹਾ ਸੀ ਕਿ ਇਹ ਆਪਣੇ ਕੋਲ ਭੀਖ ਮੰਗਣ ਆਏ ਆ ਤੇ ਕਿੱਥੇ ਇਹਨਾਂ ਨੇ ਆਪਾਂ ਨੂੰ ਹੀ ਭਿਖਾਰੀ ਸਾਬਤ ਕਰ ਦਿੱਤਾ। ਸੇਜਲ ਤੇ ਵਿਸ਼ਾਲ ਦੋਨੋਂ ਫਲੈਟ ਦੇ ਅੰਦਰ ਗਏ। ਉਹਨਾਂ ਨੂੰ ਦੇਖ ਕੇ ਅਮਰਜੀਤ ਜੀ ਕਹਿੰਦੇ, ਆ ਜਾਓ, ਆ ਜਾਓ, ਗੰਗਾ, ਇਹਨਾਂ ਨੂੰ ਪ੍ਰਸ਼ਾਦ ਦਿਓ। ਵਿਸ਼ਾਲ ਨੇ ਕਿਹਾ, ਪਾਪਾ, ਸੱਚੀਂ ਤੁਸੀਂ ਇਹ ਘਰ ਖਰੀਦ ਲਿਆ? ਪਰ ਕਿਵੇਂ? ਆਪਣਾ ਪਿੰਡ ਵਾਲਾ ਘਰ ਵੇਚ ਕੇ ਇੰਨੇ ਪੈਸੇ ਮਿਲੇ ਕਿ? ਅਮਰਜੀਤ ਜੀ ਨੇ ਕਿਹਾ ਕਿ ਆਪਣੇ ਪਿੰਡ ਵਾਲਾ ਘਰ ਸਿਰਫ਼ ਘਰ ਨਹੀਂ, ਆਪਣੇ ਪੂਰਵਜਾਂ ਦੀਆਂ ਯਾਦਾਂ ਹਨ। ਪਿੰਡ ਦੀ ਗੱਲ ਹੀ ਕੁਝ ਹੋਰ ਆ। ਉਹ ਤਾਂ ਤੁਹਾਡੇ ਕਹਿਣ ਉੱਤੇ ਮੈਂ ਸ਼ਹਿਰ 'ਚ ਘਰ ਲਿਆ ਤਾਂ ਮੈਂ ਦੇਖਾਂ ਕਿ ਇੱਥੇ ਅਜਿਹਾ ਵੀ ਕੀ ਆ ਸ਼ਹਿਰ ਦੀ ਹਵਾ ਵਿੱਚ ਜੋ ਇਨਸਾਨ ਇੰਨਾ ਬਦਲ ਜਾਂਦਾ। ਬੇਟਾ, ਇਹ ਸ਼ਹਿਰ ਵਾਲਾ ਘਰ ਸਾਡੇ ਪਿੰਡ ਵਾਲੇ ਘਰ ਦਾ ਕੀ ਮੁਕਾਬਲਾ ਕਰਨਗੇ? ਇਸ ਘਰ ਦੇ ਲਈ ਮੈਂ ਪਿੰਡ ਵਾਲੇ ਘਰ ਨੂੰ ਕਿਉਂ ਵੇਚੂੰਗਾ? ਹਰਗਿਜ਼ ਨਹੀਂ। ਤਾਂ ਵਿਸ਼ਾਲ ਨੇ ਕਿਹਾ ਕਿ ਅੱਛਾ, ਤੋਂ ਇੰਨੇ ਪੈਸੇ ਕਿੱਥੋਂ ਮਿਲੇ ਤੇ ਜਦੋਂ ਤੁਹਾਨੂੰ ਸ਼ਹਿਰ ਪਸੰਦ ਹੀ ਨਹੀਂ ਫਿਰ ਇਹ ਸਭ ਕੁਝ? ਅੱਛਾ, ਮੈਂ ਹੁਣ ਸਮਝਿਆ, ਤੁਸੀਂ ਸੋਚਿਆ ਹੋਵੇਗਾ ਛੋਟਾ ਘਰ ਹੋਣ ਦੇ ਕਾਰਨ ਆਪਾਂ ਇੱਕ ਸਾਥ ਨਹੀਂ ਰਹਿ ਪਾ ਰਹੇ, ਤਾਂ ਇਸ ਲਈ ਤੁਸੀਂ ਵੱਡਾ ਘਰ ਲੈ ਕੇ ਆਪਾਂ ਸਾਥ ਰਹਾਂਗੇ। ਹਾਂ ਪਾਪਾ, ਤੁਸੀਂ ਬਿਲਕੁਲ ਸਹੀ ਕੀਤਾ, ਆਪਾਂ ਬਸ ਛੋਟੇ ਘਰ ਦੇ ਕਾਰਨ ਹੀ ਇੱਕ ਦੂਜੇ ਦੇ ਨਾਲ ਰਹਿਣ ਤੋਂ ਕਤਰਾਉਂਦੇ ਸੀ, ਵਰਨਾ ਅਜਿਹਾ ਕੋਈ ਮੌਕਾ ਨਹੀਂ ਸੀ ਜਦੋਂ ਅਸੀਂ ਤੁਹਾਨੂੰ ਯਾਦ ਨਹੀਂ ਕਰਦੇ ਸੀ। ਤਾਂ ਅਮਰਜੀਤ ਜੀ ਮੁਸਕਰਾ ਕੇ ਕਹਿੰਦੇ ਕਿ ਪਤਾ ਨਹੀਂ ਇਨਸਾਨ ਇੰਨਾ ਨੀਚ ਕਿਵੇਂ ਹੋ ਸਕਦਾ ਤੇ ਇਹੀ ਇੱਕ ਕਾਰਨ ਆ ਕਿ ਅਸੀਂ ਪਿੰਡ ਵਿੱਚ ਹੀ ਭਲੇ ਆਂ। ਤੁਸੀਂ ਸਾਡੇ ਨਾਲ ਇੰਨਾ ਕੁਝ ਕੀਤਾ, ਫਿਰ ਵੀ ਇਹ ਉਮੀਦ ਕਰ ਰਹੇ ਹੋ ਕਿ ਅਸੀਂ ਤੁਹਾਨੂੰ ਇਸ ਫਲੈਟ ਵਿੱਚ ਰਹਿਣ ਦੀ ਥਾਂ ਦੇਈਏ। ਹੁਣ ਤੱਕ ਤਾਂ ਸਾਨੂੰ ਕੰਗਾਲ ਸਮਝ ਕੇ ਤੁਸੀਂ ਇੰਨਾ ਕੁਝ ਸਾਨੂੰ ਬੋਲ ਰਹੇ ਸੀ ਤੇ ਹੁਣ ਜਿਵੇਂ ਸਾਡੇ ਇਸ ਫਲੈਟ ਦੇ ਬਾਰੇ ਪਤਾ ਚੱਲਿਆ ਤਾਂ ਆਪਣਾ ਰਵੱਈਆ ਬਦਲ ਦਿੱਤਾ। ਵਾਹ ਬੇਟਾ ਵਾਹ, ਇਹ ਸੰਸਕਾਰ ਸਾਡੇ ਪਿੰਡ ਵਾਲੇ ਵਿਸ਼ਾਲ ਵਿੱਚ ਤਾਂ ਨਹੀਂ ਸੀ। ਹਾਂ ਬੇਟਾ, ਸਾਡੇ ਉੱਤੇ ਤੁਸੀਂ ਜੋ ਅੱਤਿਆਚਾਰ ਕੀਤਾ ਉਹ ਅਸੀਂ ਇਸ ਜਨਮ ਵਿੱਚ ਸ਼ਾਇਦ ਹੀ ਭੁੱਲ ਸਕੀਏ। ਵੈਸੇ ਅਸੀਂ ਤੁਹਾਡੇ ਸਵਾਲਾਂ ਦਾ ਜਵਾਬ ਦੇਣ ਦੇ ਲਈ ਵਿਹਲੇ ਨਹੀਂ, ਪਰ ਤੁਹਾਡੇ ਵਹਿਮ ਨੂੰ ਦੂਰ ਕਰਨ ਦੇ ਲਈ ਕਹਿ ਵੀ ਦਿੰਨੇ ਆਂ ਕਿ ਅਸੀਂ ਸ਼ਹਿਰ ਵਿੱਚ ਘਰ ਤਾਂ ਬਸ ਤੁਹਾਨੂੰ ਸਬਕ ਸਿਖਾਉਣ ਦੇ ਲਈ ਲਿਆ ਹੈ, ਤਾਂ ਕਿ ਤੁਹਾਨੂੰ ਦਿਖਾ ਸਕੀਏ ਕਿ ਅਸੀਂ ਵੀ ਸ਼ਹਿਰ 'ਚ ਰਹਿ ਸਕਦੇ ਹਾਂ, ਪਰ ਅਸੀਂ ਇਸ ਸ਼ਹਿਰੀ ਹਵਾ ਦੇ ਲਈ ਆਪਣੀ ਜੜ੍ਹ ਨਹੀਂ ਵੇਚ ਸਕਦੇ। ਇਹ ਤਾਂ ਸਾਡੀ ਜੋ ਥੋੜ੍ਹੀ ਜਿਹੀ ਖੇਤੀ ਵਾਲੀ ਜ਼ਮੀਨ ਸੀ, ਉਸ ਨੂੰ ਕਾਰਖਾਨਾ ਬਣਾਉਣ ਦੇ ਲਈ ਚੰਗੇ ਰੇਟ 'ਤੇ ਵੇਚ ਦਿੱਤਾ ਤੇ ਉਹਨਾਂ ਪੈਸਿਆਂ ਨਾਲ ਅਸੀਂ ਇਹ ਫਲੈਟ ਲਿਆ। ਇਹੀ ਦੱਸਣ ਅਸੀਂ ਪਹਿਲੀ ਵਾਰ ਤੇਰੇ ਕੋਲ ਆਏ ਸੀ, ਪਰ ਤੇਰਾ ਵਿਵਹਾਰ ਦੇਖ ਕੇ ਦੱਸਣ ਦਾ ਮਨ ਹੀ ਨਹੀਂ ਕੀਤਾ। ਸਾਨੂੰ ਯਾਦ ਆ ਅੱਜ ਵੀ ਉਹ ਦਿਨ। ਇਹ ਕਹਿ ਕੇ ਅਮਰਜੀਤ ਜੀ ਆਪਣੇ ਅਤੀਤ 'ਚ ਚਲੇ ਜਾਂਦੇ ਆ, ਜਦੋਂ ਵਿਸ਼ਾਲ ਨੇ ਕਿਹਾ ਸੀ, ਪਾਪਾ, ਮੰਮੀ, ਤੁਸੀਂ ਕਿੰਨੇ ਦਿਨ ਦੇ ਲਈ ਆਏ ਹੋ? ਇਹ ਕੀ ਆ?
ਕਿ ਟਿਕਟ ਪਹਿਲਾਂ ਤੋਂ ਹੀ ਕਟਵਾ ਲੈਣੀ ਹੁੰਦੀ ਆ, ਵਰਨਾ ਬਾਅਦ ਵਿੱਚ ਅਚਾਨਕ ਤੋਂ ਨਹੀਂ ਮਿਲਦੀ। ਤਾਂ ਅਮਰਜੀਤ ਜੀ ਨੇ ਕਿਹਾ ਸੀ ਕਿ ਵਿਸ਼ਾਲ ਬੇਟਾ, ਅਸੀਂ ਸੋਚ ਰਹੇ ਸੀ ਕਿ ਪਿੰਡ ਵਿੱਚ ਅਸੀਂ ਦੋਨੋਂ ਇਕੱਲੇ ਬੈਠੇ ਰਹਿੰਦੇ ਹਾਂ, ਸਾਡਾ ਤਾਂ ਕੋਈ ਕੰਮ ਵੀ ਨਹੀਂ, ਤਾਂ ਕਿਉਂ ਨਾ ਹੁਣ ਆਪਾਂ ਇੱਥੇ ਇੱਕ ਸਾਥ ਰਹੀਏ। ਇਹ ਘਰ ਥੋੜ੍ਹਾ ਛੋਟਾ ਹੈ, ਜਾਣਦਾ ਹਾਂ, ਇਸ ਲਈ। ਇਸ ਤੋਂ ਪਹਿਲਾਂ ਕਿ ਅਮਰਜੀਤ ਜੀ ਆਪਣੀ ਗੱਲ ਖਤਮ ਕਰਦੇ ਤਾਂ ਵਿਸ਼ਾਲ ਨੇ ਕਿਹਾ ਕਿ ਜਦੋਂ ਜਾਣਦੇ ਹੀ ਹੋ ਕਿ ਇਹ ਘਰ ਛੋਟਾ ਤਾਂ ਫਿਰ ਇੱਥੇ ਭੀੜ ਵਧਾਉਣ ਦੀ ਗੱਲ ਕਿਉਂ ਕਰ ਰਹੇ ਹੋ? ਮੈਂ ਤਾਂ ਜਾਣਦਾ ਸੀ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੋਨੋਂ ਇੱਥੇ ਤੰਬੂ ਗੱਡ ਕੇ ਬੈਠੇ ਹੋ, ਜਾਣ ਦਾ ਇਰਾਦਾ ਕਿਵੇਂ ਹੋ ਸਕਦਾ? ਠੀਕ ਹੀ ਕਹਿੰਦੀ ਆ ਸੇਜਲ, ਇੱਥੋਂ ਜਿੰਨਾ ਆਰਾਮ ਪਿੰਡ ਵਿੱਚ ਭਲਾ ਕਿਵੇਂ ਮਿਲੇਗਾ? ਪਰ ਪਾਪਾ, ਮੈਂ ਤੁਹਾਨੂੰ ਕੁਝ ਦਿਨਾਂ ਦਾ ਸਮਾਂ ਦੇ ਰਿਹਾ, ਜਿੰਨੀ ਜਲਦੀ ਹੋ ਆਪਣੇ ਜਾਣ ਦਾ ਇੰਤਜ਼ਾਮ ਕਰ ਲਵੋ। ਵਿਸ਼ਾਲ ਦੀਆਂ ਅਜਿਹੀਆਂ ਗੱਲਾਂ ਤੇ ਅਮਰਜੀਤ ਜੀ ਅਤੇ ਗੰਗਾ ਦੇਵੀ ਜੀ ਨੂੰ ਬੜਾ ਦੁੱਖ ਹੋਇਆ, ਪਰ ਅਮਰਜੀਤ ਜੀ ਨੂੰ ਸਭ ਤੋਂ ਜ਼ਿਆਦਾ ਠੇਸ ਪਹੁੰਚੀ ਆਪਣਾ ਅਪਮਾਨ ਹੋਣ ਤੇ। ਇਸ ਲਈ ਉਹਨਾਂ ਨੇ ਕਿਸ ਤਰ੍ਹਾਂ ਵੀ ਆਪਣੇ ਟਿਕਟ ਕਟਵਾ ਲਈ, ਪਰ ਉਹ ਇੱਕ ਹਫ਼ਤੇ ਦੇ ਬਾਅਦ ਹੀ ਮਿਲ ਪਾਈ। ਜਦੋਂ ਵਿਸ਼ਾਲ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਅਮਰਜੀਤ ਜੀ ਨੂੰ ਕਹਿਣ ਲੱਗੇ ਕਿ ਦੇਖੋ ਪਾਪਾ, ਹੁਣ ਜਦੋਂ ਤੱਕ ਤੁਸੀਂ ਇੱਥੇ ਹੋ ਉਦੋਂ ਤੱਕ ਅਸੀਂ ਤੁਹਾਨੂੰ ਝੱਲ ਲਵਾਂਗੇ, ਪਰ ਇਸ ਤੋਂ ਬਾਅਦ ਫਿਰ ਕਿਰਪਾ ਕਰਕੇ ਇੱਥੇ ਨਾ ਆਇਓ। ਫਿਰ ਸੇਜਲ ਵੀ ਉਹਨਾਂ ਦਾ ਜੀਣਾ ਦੁੱਭਰ ਕਰਨ ਲੱਗੀ। ਇੱਕ ਦਿਨ ਗੰਗਾ ਜੀ ਸੇਜਲ ਨੂੰ ਕਹਿੰਦੀ, ਬਹੂ, ਅੱਜ ਸੁਬਾਹ ਤੋਂ ਮੇਰਾ ਮਨ ਬਹੁਤ ਭਾਰੀ ਜਿਹਾ ਲੱਗ ਰਿਹਾ ਤੇ ਅਜੀਬ ਜਿਹੀ ਘਬਰਾਹਟ ਹੋ ਰਹੀ ਆ, ਖਾਣਾ ਤੂੰ ਬਣਾ ਲਵੇਂਗੀ? ਸੇਜਲ ਨੇ ਕਿਹਾ, ਹਾਂ ਹਾਂ, ਹੁਣ ਤਾਂ ਪਤਾ ਹੀ ਆ ਨਾ ਕਿ ਕੁਝ ਦਿਨਾਂ ਬਾਅਦ ਚਲੇ ਹੀ ਜਾਣਾ, ਇਸ ਲਈ ਹੁਣ ਕੰਮ ਕਰਨ ਨਾਲ ਘਬਰਾਹਟ ਤਾਂ ਹੋਵੇਗੀ ਹੀ। ਕਮਾਲ ਆ ਮੰਮੀ ਜੀ, ਤੁਸੀਂ ਪਹਿਲਾਂ ਘਰ ਦਾ ਸਾਰਾ ਕੰਮ ਚੁੱਪ ਕਰਕੇ ਕਰਦੇ ਸੀ, ਪਰ ਸੋਚਿਆ ਹੋਵੇਗਾ ਕਿ ਬੇਟਾ ਇੱਥੇ ਰੱਖ ਲਵੇਗਾ, ਪਰ ਜਦੋਂ ਦਾਲ ਨਾ ਗਲੀ ਤਾਂ ਹੁਣ ਘਰ ਦੇ ਕੰਮ ਨਾਲ ਤੁਹਾਡੀ ਤਬੀਅਤ ਖਰਾਬ ਹੋ ਰਹੀ ਆ। ਗੰਗਾ ਜੀ ਕਹਿੰਦੀ ਕਿ ਨਹੀਂ ਬਹੂ, ਅਜਿਹੀ ਗੱਲ ਨਹੀਂ, ਸੱਚਮੁੱਚ ਮੇਰੀ ਤਬੀਅਤ ਠੀਕ ਨਹੀਂ ਲੱਗ ਰਹੀ। ਇਹ ਕਹਿੰਦੇ ਹੋਏ ਗੰਗਾ ਜੀ ਬੇਹੋਸ਼ ਹੋ ਕੇ ਡਿੱਗ ਪਈ। ਇਹ ਦੇਖ ਕੇ ਸੇਜਲ ਵਿਸ਼ਾਲ ਨੂੰ ਆਵਾਜ਼ਾਂ ਮਾਰਨ ਲੱਗੀ। ਵਿਸ਼ਾਲ ਤੇ ਅਮਰਜੀਤ ਜੀ ਉੱਥੇ ਆਉਂਦੇ ਹਨ ਅਤੇ ਗੰਗਾ ਜੀ ਦੀ ਅਜਿਹੀ ਹਾਲਤ ਦੇਖ ਕੇ ਹੈਰਾਨ ਹੋ ਜਾਂਦੇ ਆ। ਅਮਰਜੀਤ ਜੀ ਜਲਦੀ ਨਾਲ ਕਹਿੰਦੇ ਆ ਕਿ ਦੇਖ ਕੀ ਰਿਹਾ, ਜਲਦੀ ਨਾਲ ਐਂਬੂਲੈਂਸ ਬੁਲਾ। ਵਿਸ਼ਾਲ ਆਪਣੇ ਪਾਪਾ ਨੂੰ ਹਟਾਉਂਦੇ ਹੋਏ ਕਹਿਣ ਲੱਗੇ ਕਿ ਪਾਪਾ, ਪਰੇ ਹੋ ਜਾਓ, ਬੇਹੋਸ਼ ਹੀ ਤਾਂ ਹੋਈ ਆ, ਚਿਹਰੇ ਉੱਤੇ ਪਾਣੀ ਦੇ ਛਿੱਟੇ ਮਾਰਾਂਗੇ ਤਾਂ ਹੋਸ਼ 'ਚ ਆ ਜਾਵੇਗੀ। ਵਿਸ਼ਾਲ ਜਲਦੀ ਨਾਲ ਪਾਣੀ ਦੇ ਛਿੱਟੇ ਆਪਣੀ ਮਾਂ ਦੇ ਮੂੰਹ 'ਤੇ ਮਾਰਨ ਲੱਗਦਾ ਤਾਂ ਇਸ ਨਾਲ ਗੰਗਾ ਜੀ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਦੇਖ ਕੇ ਅਮਰਜੀਤ ਜੀ ਕਹਿੰਦਾ, ਬੇਟਾ, ਬੁਲਾ ਲੈ ਨਾ ਐਂਬੂਲੈਂਸ ਨੂੰ, ਮੈਨੂੰ ਬਹੁਤ ਡਰ ਲੱਗ ਰਿਹਾ। ਵਿਸ਼ਾਲ ਕਹਿੰਦਾ, ਪਾਪਾ, ਬਸ ਮੂੰਹ ਹਿਲਾਉਣ ਨਾਲ ਕੁਝ ਨਹੀਂ ਹੁੰਦਾ, ਤੁਹਾਨੂੰ ਪਤਾ ਵੀ ਆ ਇੱਥੇ ਹਸਪਤਾਲ ਦੇ ਖਰਚੇ, ਜੇ ਹਸਪਤਾਲ ਲੈ ਗਏ ਤਾਂ ਪਤਾ ਚੱਲਿਆ ਕਿ ਮੰਮੀ ਜੀ ਨੂੰ ਤਾਂ ਕੁਝ ਹੋਇਆ ਹੀ ਨਹੀਂ, ਪਰ ਬਿੱਲ ਭਰਨ ਵਿੱਚ ਮੈਂ ਕੰਗਾਲ ਹੋ ਜਾਊਂਗਾ।
ਵਿਸ਼ਾਲ ਦੀਆਂ ਇਹ ਗੱਲਾਂ ਸੁਣ ਕੇ ਅਮਰਜੀਤ ਜੀ ਬਸ ਚੁੱਪ ਕਰਕੇ ਉਸ ਨੂੰ ਦੇਖਣ ਲੱਗੇ। ਫਿਰ ਉਹਨਾਂ ਨੇ ਇੱਧਰ ਦੇਖਿਆ ਤੇ ਉੱਧਰ ਦੇਖਿਆ ਤੇ ਆਪਣੀ ਪਤਨੀ ਗੰਗਾ ਜੀ ਨੂੰ ਗੋਦੀ 'ਚ ਚੁੱਕਿਆ ਤੇ ਉੱਥੋਂ ਨਿਕਲ ਪਏ ਆਪਣੇ ਘਰ ਤੋਂ। ਵਿਸ਼ਾਲ ਬਸ ਉਹਨਾਂ ਨੂੰ ਜਾਂਦਾ ਹੋਇਆ ਦੇਖਦਾ ਰਿਹਾ। ਇੱਧਰ ਸੇਜਲ ਕਹਿਣ ਲੱਗੀ, ਜਾ ਤਾਂ ਇਸ ਤਰ੍ਹਾਂ ਰਹੇ ਆ ਜਿਵੇਂ ਪਤਾ ਨਹੀਂ ਕਿੱਥੋਂ ਦੇ ਕਰੋੜਪਤੀ ਹਨ। ਆਪਾਂ ਵੀ ਦੇਖਦੇ ਆਂ ਕਿੱਥੋਂ ਅਤੇ ਕਿਵੇਂ ਇਲਾਜ ਕਰਵਾਉਂਦੇ ਆ ਮੰਮੀ ਜੀ ਦਾ। ਸੁਬਾਹ ਤੋਂ ਰਾਤ ਹੋ ਗਈ, ਪਰ ਵਿਸ਼ਾਲ ਨੇ ਅਮਰਜੀਤ ਜੀ ਦੀ ਕੋਈ ਖ਼ਬਰ ਨਾ ਲਈ। ਰਾਤ ਕਾਫ਼ੀ ਹੋ ਗਈ। ਵਿਸ਼ਾਲ ਤੇ ਸੇਜਲ ਆਰਾਮ ਨਾਲ ਸੌਂ ਗਏ ਤਾਂ ਦਰਵਾਜ਼ੇ ਦੀ ਘੰਟੀ ਵੱਜੀ। ਵਿਸ਼ਾਲ ਗੁੱਸੇ ਨਾਲ ਦਰਵਾਜ਼ਾ ਖੋਲ੍ਹਦਾ ਹੈ ਤਾਂ ਦੇਖਦਾ ਅਮਰਜੀਤ ਜੀ ਥੱਕੇ ਅਤੇ ਉਦਾਸ ਖੜ੍ਹੇ ਸੀ। ਵਿਸ਼ਾਲ ਨੇ ਗੁੱਸੇ ਨਾਲ ਕਿਹਾ ਕਿ ਆ ਗਏ, ਮਿਲ ਗਈ ਫੁਰਸਤ ਅਤੇ ਮੰਮੀ ਨੂੰ ਸ਼ਮਸ਼ਾਨ ਘਾਟ ਛੱਡ ਆਏ ਜੋ ਇੰਨੀ ਦੇਰ ਹੋ ਗਈ। ਵਿਸ਼ਾਲ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਅਮਰਜੀਤ ਜੀ ਬੋਲੇ, ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਵਿਸ਼ਾਲ? ਔਲਾਦ ਦੇ ਲਈ ਮਾਤਾ-ਪਿਤਾ ਕੀ ਕੁਝ ਨਹੀਂ ਕਰਦੇ ਤੇ ਔਲਾਦ ਦੇ ਮੂੰਹੋਂ ਅਜਿਹੀਆਂ ਗੱਲਾਂ ਆਪਣੇ ਲਈ ਸੁਣ ਕੇ ਉਹ ਜਿਉਂਦੇ ਜੀ ਸ਼ਮਸ਼ਾਨ ਪਹੁੰਚ ਜਾਂਦੇ ਆ। ਵਿਸ਼ਾਲ ਕਹਿੰਦਾ, ਪਾਪਾ, ਸਾਨੂੰ ਤਾਂ ਲੱਗਦਾ ਸੀ ਤੁਸੀਂ ਇਸ ਹਫ਼ਤੇ ਚਲੇ ਜਾਓਗੇ, ਪਰ ਹੁਣ ਮੰਮੀ ਦਾ ਇਹ ਨਾਟਕ ਸ਼ੁਰੂ ਹੋ ਗਿਆ। ਹੁਣ ਮੈਨੂੰ ਸਮਝ ਆ ਗਿਆ ਕਿ ਤੁਸੀਂ ਇੱਥੇ ਰਹਿਣ ਦੇ ਲਈ ਕੁਝ ਵੀ ਕਰ ਸਕਦੇ ਹੋ। ਤੁਹਾਨੂੰ ਕੀ ਲੱਗਦਾ ਕਿ ਮੈਨੂੰ ਕੁਝ ਸਮਝ ਨਹੀਂ ਆਵੇਗਾ? ਇਸ ਲਈ ਹੁਣ ਤੁਹਾਨੂੰ ਇੱਕ ਹਫ਼ਤਾ ਕੀ, ਮੈਂ ਇੱਕ ਪਲ ਵੀ ਇੱਥੇ ਰਹਿਣ ਨਹੀਂ ਦੇਵਾਂਗਾ। ਤੁਹਾਡਾ ਸਮਾਨ ਮੈਂ ਇੱਕ ਸੂਟਕੇਸ 'ਚ ਭਰ ਦਿੱਤਾ, ਤਾਂ ਹੁਣ ਤੁਸੀਂ ਇੱਥੋਂ ਵਿਦਾ ਲਓ। ਅਮਰਜੀਤ ਜੀ ਕਹਿੰਦੇ ਕਿ ਬੇਟਾ, ਤੇਰੀ ਮਾਂ ਤਾਂ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੇ ਲਈ ਲਟਕ ਰਹੀ ਆ ਤੇ ਤੂੰ ਉਹਨਾਂ ਦੀ ਹਾਲਤ ਪੁੱਛਣਾ ਤਾਂ ਦੂਰ, ਤੂੰ ਉਸ ਨੂੰ ਨਾਟਕ ਦੱਸ ਰਿਹਾ। ਉਸ ਨੂੰ ਹਾਰਟ ਅਟੈਕ ਆਇਆ ਸੀ। ਜੇ ਮੈਂ ਹਸਪਤਾਲ ਪਹੁੰਚਣ 'ਚ ਥੋੜ੍ਹਾ ਜਿਹਾ ਵੀ ਲੇਟ ਹੋ ਜਾਂਦਾ ਤਾਂ ਸ਼ਾਇਦ ਆਪਾਂ ਤੇਰੀ ਮਾਂ ਨੂੰ ਗਵਾ ਦਿੰਦੇ। ਤੂੰ ਤਾਂ ਉਦੋਂ ਵੀ ਉਸ ਨੂੰ ਹਸਪਤਾਲ ਜਾਣ ਤੋਂ ਪਹਿਲਾਂ ਆਪਣੇ ਪੈਸਿਆਂ ਦੇ ਬਾਰੇ ਸੋਚ ਰਿਹਾ ਸੀ। ਵਿਸ਼ਾਲ ਕਹਿੰਦਾ ਕਿ ਚੰਗਾ ਹੁੰਦਾ ਜੇ ਉਹ ਮਰ ਜਾਂਦੀ। ਵੈਸੇ ਵੀ ਜਿਉਂਦਾ ਰਹਿ ਕੇ ਤੁਸੀਂ ਮੇਰੇ ਸਿਰ ਉੱਤੇ ਹੀ ਬੋਝ ਬਣੇ ਹੋ ਤੁਸੀਂ ਦੋਨੋਂ, ਤਾਂ ਘੱਟੋ ਘੱਟ ਇੱਕ ਦਾ ਤਾਂ ਨਿਪਟਾਰਾ ਹੁੰਦਾ। ਵਿਸ਼ਾਲ ਨੂੰ ਇਹ ਕਹਿੰਦੇ ਹੀ ਅਮਰਜੀਤ ਜੀ ਆਪਣਾ ਸੂਟਕੇਸ ਵਿਸ਼ਾਲ ਦੇ ਹੱਥੋਂ ਖੋਹ ਕੇ ਕਹਿੰਦੇ ਆ ਕਿ ਚੰਗਾ ਕੀਤਾ ਤੂੰ ਵਿਸ਼ਾਲ, ਅੱਜ ਦੇ ਬਾਅਦ ਜੋ ਵੀ ਸਾਡੀ ਕਹਾਣੀ ਸੁਣੇਗਾ ਉਹ ਘੱਟ ਤੋਂ ਘੱਟ ਇਹ ਸਬਕ ਤਾਂ ਜ਼ਰੂਰ ਲਵੇਗਾ ਕਿ ਬੱਚਿਆਂ ਨੂੰ ਵੱਡਾ ਕਰਦੇ ਕਰਦੇ ਆਪਣੇ ਬੁਢਾਪੇ ਦਾ ਇੰਤਜ਼ਾਮ ਵੀ ਕਰਦੇ ਜਾਣਾ ਚਾਹੀਦਾ, ਵਰਨਾ ਬੱਚੇ ਤੁਹਾਨੂੰ ਜਿਉਂਦਾ ਜੀ ਮਾਰ ਦੇਣਗੇ। ਚੱਲਦਾ ਹਾਂ ਬੇਟਾ, ਪਰ ਇੱਕ ਵਾਅਦਾ ਤੇਰੇ ਨਾਲ, ਜੇ ਤੇਰੀ ਇਸ ਬੇਇੱਜ਼ਤੀ ਦਾ ਹਿਸਾਬ ਨਾ ਲਿਆ ਤਾਂ ਮੈਂ ਵੀ ਤੇਰਾ ਬਾਪ ਨਹੀਂ। ਉਸ ਦੇ ਬਾਅਦ ਲਗਭਗ 20 ਦਿਨਾਂ ਤੱਕ ਅਮਰਜੀਤ ਜੀ ਹਸਪਤਾਲ ਦੇ ਬਾਹਰ ਪਏ ਰਹੇ ਤੇ ਗੰਗਾ ਜੀ ਦਾ ਇਲਾਜ ਕਰਵਾਇਆ। ਫਿਰ ਦੋਨੋਂ ਪਿੰਡ ਵਾਪਸ ਆ ਗਏ। ਪਿੰਡ ਆਉਣ ਤੋਂ ਬਾਅਦ ਅਮਰਜੀਤ ਜੀ ਪੂਰੇ ਬਦਲ ਗਏ। ਉਹਨਾਂ ਦਾ ਹੁਣ ਇੱਕ ਹੀ ਮਕਸਦ ਸੀ ਵਿਸ਼ਾਲ ਨੂੰ ਸਬਕ ਸਿਖਾਉਣਾ ਤੇ ਸ਼ਾਇਦ ਰੱਬ ਨੂੰ ਵੀ ਇਹੀ ਮਨਜ਼ੂਰ ਸੀ। ਇਸ ਲਈ ਉਹਨਾਂ ਦੀ ਬੰਜਰ ਪਈ ਜ਼ਮੀਨ, ਜਿਸ ਦਾ ਸੌਦਾ ਤਾਂ ਹੋ ਚੁੱਕਿਆ ਸੀ, ਕੁਝ ਨਗਦ ਐਡਵਾਂਸ ਦੇ ਤੌਰ ਤੇ ਮਿਲਿਆ ਵੀ ਸੀ, ਉਸ ਨਾਲ ਗੰਗਾ ਜੀ ਦਾ ਇਲਾਜ ਵੀ ਹੋਇਆ। ਉਸ ਸੌਦੇ ਦਾ ਪੂਰਾ ਪੈਸਾ ਅਮਰਜੀਤ ਜੀ ਨੂੰ ਮਿਲ ਗਿਆ ਤੇ ਉਹਨਾਂ ਨੇ ਉਹਨਾਂ ਪੈਸਿਆਂ ਨਾਲ ਸਭ ਤੋਂ ਪਹਿਲਾਂ ਮੁੰਬਈ ਵਿੱਚ ਇੱਕ ਫਲੈਟ ਖਰੀਦਿਆ। ਉਹ ਇਹੀ ਸੌਦੇ ਦੀ ਗੱਲ ਦੱਸਣ ਦੇ ਲਈ ਵਿਸ਼ਾਲ ਦੇ ਕੋਲ ਗਏ ਸੀ, ਪਰ ਵਿਸ਼ਾਲ ਦਾ ਵਿਵਹਾਰ ਦੇਖ ਕੇ ਉਹਨਾਂ ਨੇ ਉਸ ਪੈਸੇ ਨਾਲ ਹੀ ਵਿਸ਼ਾਲ ਨੂੰ ਸਬਕ ਸਿਖਾਉਣ ਦਾ ਠਾਣ ਲਿਆ। ਅੱਜ ਜੋ ਫਲੈਟ ਵਿੱਚ ਉਹ ਗ੍ਰਹਿ ਪ੍ਰਵੇਸ਼ ਦੀ ਪੂਜਾ ਕਰਵਾ ਰਹੇ ਸੀ ਤੇ ਵਿਸ਼ਾਲ ਤੇ ਸੇਜਲ ਅਮਰਜੀਤ ਜੀ ਦੀ ਕਹਾਣੀ ਸੁਣ ਰਹੇ ਸੀ, ਤਾਂ ਉਹ ਇੱਕ ਦੂਜੇ ਨੂੰ ਦੇਖ ਰਹੇ ਸੀ। ਤਾਂ ਉਦੋਂ ਹੀ ਅਮਰਜੀਤ ਜੀ ਕਹਿੰਦੇ ਆ ਕਿ ਵਿਸ਼ਾਲ, ਤੂੰ ਤਾਂ ਬੈਠੇ ਬਿਠਾਏ ਆਪਣਾ ਨੁਕਸਾਨ ਕਰਵਾ ਲਿਆ। ਜੇ ਤੂੰ ਸਾਡੇ ਨਾਲ ਅਜਿਹਾ ਵਿਵਹਾਰ ਨਾ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਇਹ ਫਲੈਟ ਤੇਰਾ ਹੁੰਦਾ, ਪਰ ਹੁਣ ਵੀ ਇਹ ਫਲੈਟ ਤੇਰਾ ਹੋ ਸਕਦਾ, ਬਸ ਤੈਨੂੰ ਮੇਰੀ ਇੱਕ ਸ਼ਰਤ ਮੰਨਣੀ ਹੋਵੇਗੀ। ਵਿਸ਼ਾਲ ਹੈਰਾਨ ਹੁੰਦੇ ਹੋਏ ਕਹਿੰਦਾ ਕਿ ਸ਼ਰਤ? ਕਿਹੋ ਜਿਹੀ ਸ਼ਰਤ? ਤਾਂ ਅਮਰਜੀਤ ਨੇ ਕਿਹਾ ਕਿ ਤੁਹਾਨੂੰ ਦੋਹਾਂ ਨੂੰ ਸਾਡੇ ਕੋਲ ਰਹਿ ਕੇ ਸਾਡੇ ਘਰ ਨੌਕਰੀ ਕਰਨੀ ਪਵੇਗੀ, ਉਹ ਵੀ ਪੂਰੇ 6 ਮਹੀਨੇ ਦੇ ਲਈ ਬਿਨਾਂ ਕੋਈ ਤਨਖਾਹ ਲਏ। ਫਿਰ ਮੈਂ ਤੁਹਾਡੇ ਦੋਹਾਂ ਦੇ ਨਾਮ ਇਹ ਫਲੈਟ ਕਰ ਦੇਵਾਂਗਾ ਤੇ ਆਪਣੇ ਪਿੰਡ ਵਾਪਸ ਚਲਾ ਜਾਵਾਂਗਾ। ਵੈਸੇ ਫਿਰ ਮੈਨੂੰ ਮੇਰਾ ਪਿੰਡ ਹੀ ਪਸੰਦ ਆ। ਵਿਸ਼ਾਲ ਨੇ ਹੈਰਾਨ ਹੁੰਦੇ ਕਿਹਾ ਕਿ 6 ਮਹੀਨੇ? ਸੇਜਲ ਨੇ ਕਿਹਾ, ਹਾਂ ਹਾਂ ਅਸੀਂ ਕਰ ਲਵਾਂਗੇ ਪਾਪਾ ਜੀ, ਹਾਂ ਹਾਂ ਪਾਪਾ ਜੀ ਅਸੀਂ ਕਰ ਲਵਾਂਗੇ। ਸੇਜਲ ਨੇ ਵਿਸ਼ਾਲ ਨੂੰ ਖਿੱਚ ਕੇ ਇੱਕ ਕੋਨੇ 'ਚ ਲਿਜਾ ਕੇ ਕਿਹਾ ਕਿ ਤੁਸੀਂ ਪਾਗਲ ਹੋ ਗਏ ਹੋ? ਇਸ ਫਲੈਟ ਦੀ ਕੀਮਤ ਦਾ ਅੰਦਾਜ਼ਾ ਨਹੀਂ ਕੀ ਤੁਹਾਨੂੰ? 6 ਮਹੀਨੇ ਸਿਰਫ, ਉਸ ਦੇ ਬਾਅਦ ਇਹ ਫਲੈਟ ਆਪਣਾ। ਵਿਸ਼ਾਲ ਨੇ ਕਿਹਾ, ਪਰ ਪਾਪਾ, ਇਸ ਗੱਲ ਦੀ ਕੀ ਗਾਰੰਟੀ ਆ ਕਿ ਸਾਡੇ ਇੱਥੇ 6 ਮਹੀਨੇ ਨੌਕਰੀ ਕਰਨ ਨਾਲ ਤੁਸੀਂ ਸਾਨੂੰ ਇਹ ਫਲੈਟ ਦੇ ਦੇਵੋਗੇ? ਅਮਰਜੀਤ ਜੀ ਨੇ ਕਿਹਾ ਕਿ ਵੈਸੇ ਤਾਂ ਮੈਂ ਜ਼ਬਾਨ ਦਾ ਪੱਕਾ ਹਾਂ, ਪਰ ਫਿਰ ਵੀ ਇਹ ਸਭ ਕਾਨੂੰਨੀ ਕਾਗਜ਼ਾਤ ਦੇ ਨਾਲ ਹੋਵੇਗਾ। ਬੋਲੋ, ਕੀ ਮਨਜ਼ੂਰ ਆ? ਉਸ ਦੇ ਬਾਅਦ ਕੁਝ ਕਾਗਜ਼ਾਤ ਬਣਾਏ ਹਨ ਤੇ ਵਿਸ਼ਾਲ ਤੇ ਸੇਜਲ ਉਹਨਾਂ ਦੀ ਨੌਕਰੀ ਤੇ ਲੱਗ ਜਾਂਦੇ ਆ। ਇੱਥੇ ਅਮਰਜੀਤ ਜੀ ਉਹਨਾਂ ਦੀ ਚੰਗੀ ਤਰ੍ਹਾਂ ਖਿਚਾਈ ਕਰਦੇ ਆ। ਸੇਜਲ ਵਿਸ਼ਾਲ ਨੂੰ ਕਹਿੰਦੀ ਆ ਕਿ ਸੁਣੋ ਜੀ, ਜਦੋਂ ਆਪਾਂ ਨੂੰ ਇਹ ਫਲੈਟ ਮਿਲ ਜਾਵੇਗਾ, ਆਪਣਾ ਉਹ ਛੋਟਾ ਫਲੈਟ ਵੇਚ ਦਿੰਨੇ ਆ, ਉਹਨਾਂ ਪੈਸਿਆਂ ਨੂੰ ਆਪਾਂ ਇਸਤੇਮਾਲ ਕਰ ਲੈਂਦੇ ਆ, ਕਿਉਂਕਿ 6 ਮਹੀਨੇ ਤਾਂ ਆਪਾਂ ਨੂੰ ਕੋਈ ਪੈਸਾ ਮਿਲੇਗਾ ਨਹੀਂ। ਇਹ ਕੰਮ ਦੀ ਵਜ੍ਹਾ ਨਾਲ ਆਪਾਂ ਨੂੰ ਆਪਣੀ ਨੌਕਰੀ ਵੀ ਛੱਡਣੀ ਪਵੇਗੀ। ਵੈਸੇ ਵੀ ਇਸ ਫਲੈਟ ਦੇ ਅੱਗੇ ਕੋਈ ਛੋਟੀ-ਮੋਟੀ ਨੌਕਰੀ ਦੀ ਕੀ ਕੀਮਤ, ਆਪਣੇ ਗੁਜ਼ਾਰੇ ਲਈ ਪੈਸੇ ਤਾਂ ਚਾਹੀਦੇ ਹੋਣਗੇ। ਵਿਸ਼ਾਲ ਨੂੰ ਸੇਜਲ ਦੀ ਗੱਲ ਜੱਚ ਗਈ ਤੇ ਉਹਨਾਂ ਨੇ ਆਪਣਾ ਉਹ ਛੋਟਾ ਫਲੈਟ ਵੀ ਵੇਚ ਦਿੱਤਾ। ਦੇਖਦੇ ਹੀ ਦੇਖਦੇ 6 ਮਹੀਨੇ ਗੁਜ਼ਰ ਗਏ ਤੇ ਅੱਜ ਉਹ ਦਿਨ ਸੀ ਜਦੋਂ ਅਮਰਜੀਤ ਜੀ ਆਪਣਾ ਇਹ ਫਲੈਟ ਵਿਸ਼ਾਲ ਨੂੰ ਦੇਣ ਵਾਲੇ ਸੀ। ਵਿਸ਼ਾਲ ਨੇ ਕਿਹਾ, ਪਾਪਾ ਜੀ, ਤੁਹਾਡੇ ਕਹੇ ਦੇ ਮੁਤਾਬਕ 6 ਮਹੀਨੇ ਹੁਣ ਪੂਰੇ ਹੋ ਗਏ ਤੇ ਤੁਸੀਂ ਆਪਣੀ ਸਾਰੀ ਪ੍ਰਕਿਰਿਆ ਪੂਰੀ ਕਰੋ। ਤਾਂ ਅਮਰਜੀਤ ਜੀ ਨੇ ਕਿਹਾ ਕਿ ਹਾਂ, ਵਕੀਲ ਆ ਗਏ ਆ। ਵਕੀਲ ਨੇ ਆ ਕੇ ਵਿਸ਼ਾਲ ਨੂੰ ਕੁਝ ਕਾਗਜ਼ ਫੜਾਏ।
ਜਿਸ ਨੂੰ ਫੜਦੇ ਹੀ ਉਹਨਾਂ ਪਤੀ ਪਤਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਫਿਰ ਅਮਰਜੀਤ ਜੀ ਕਹਿੰਦੇ ਆ, ਬੇਟਾ, ਉੱਥੇ ਜਾਣ ਤੋਂ ਪਹਿਲਾਂ ਇੱਕ ਵਾਰ ਰੰਗਵਾ ਲੈਣਾ, ਕਈ ਸਾਲ ਪਹਿਲਾਂ ਰੰਗਾਈ ਹੋਈ ਸੀ ਉਸ ਘਰ ਦੀ। ਤਾਂ ਵਿਸ਼ਾਲ ਨੇ ਕਿਹਾ ਕਿ ਕਿੱਥੇ ਜਾਣ ਤੋਂ ਪਹਿਲਾਂ, ਇਹ ਫਲੈਟ ਤਾਂ ਨਵਾਂ ਇਹ, ਫਿਰ ਇਸ ਘਰ ਨੂੰ ਪੇਂਟ ਦੀ ਕੀ ਜ਼ਰੂਰਤ ਆ? ਅਮਰਜੀਤ ਜੀ ਨੇ ਕਿਹਾ ਕਿ ਬੇਟਾ, ਕਾਗਜ਼ਾਂ ਵਿੱਚ ਜੋ ਲਿਖਿਆ ਸ਼ਾਇਦ ਖੁਸ਼ੀ ਦੇ ਮਾਰੇ ਤੂੰ ਚੰਗੀ ਤਰ੍ਹਾਂ ਪੜ੍ਹਿਆ ਨਹੀਂ। ਮੇਰਾ ਘਰ ਤੇਰੇ ਨਾਮ ਕੀਤਾ ਹੈ ਤੇ ਮੇਰਾ ਘਰ ਤਾਂ ਇੱਕ ਹੀ ਆ, ਉਹ ਆ ਪਿੰਡ 'ਚ। ਰਹੀ ਗੱਲ ਇਸ ਫਲੈਟ ਦੀ, ਇਸ ਨੂੰ ਤਾਂ ਮੈਂ ਬਸ 6 ਮਹੀਨਿਆਂ ਦੇ ਲਈ ਕਿਰਾਏ ਤੇ ਲਿਆ ਸੀ ਤਾਂ ਕਿ ਤੇਰਾ ਸ਼ਹਿਰ 'ਚ ਰਹਿਣ ਦਾ ਘਮੰਡ ਤੋੜ ਸਕਾਂ। ਹੁਣ ਤਾਂ ਤੇਰੇ ਕੋਲ ਉਸ ਘਰ ਵਿੱਚ ਰਹਿਣ ਦੇ ਇਲਾਵਾ ਹੋਰ ਕੋਈ ਰਸਤਾ ਨਹੀਂ। ਵਿਸ਼ਾਲ ਨੇ ਕਿਹਾ ਕਿ ਵਾਹ ਪਾਪਾ ਵਾਹ, ਬਾਪ ਤੁਸੀਂ ਬਹੁਤ ਚੰਗੀ ਚਾਲ ਚੱਲੀ। ਮੇਰੇ ਤੋਂ ਬਦਲਾ ਲੈਣ ਦੇ ਚੱਕਰ 'ਚ ਖੁਦ ਨੂੰ ਬੇਘਰ ਕਰ ਦਿੱਤਾ। ਇੰਨੇ ਬੇਵਕੂਫ ਨਿਕਲੋਗੇ ਮੈਂ ਸੋਚਿਆ ਨਹੀਂ ਸੀ। ਤਾਂ ਅਮਰਜੀਤ ਜੀ ਨੇ ਕਿਹਾ ਕਿ ਕੋਈ ਵੀ ਪਿਤਾ ਆਪਣੇ ਬੱਚਿਆਂ ਤੋਂ ਬਦਲਾ ਨਹੀਂ ਲੈਣਾ ਚਾਹੁੰਦਾ, ਪਰ ਤੂੰ ਸਾਨੂੰ ਮਜਬੂਰ ਕੀਤਾ ਤੇ ਰਹੀ ਗੱਲ ਸਾਡੇ ਬੇਘਰ ਹੋਣ ਦੀ, ਤੂੰ ਉਸ ਦੀ ਚਿੰਤਾ ਨਾ ਕਰ, ਅਸੀਂ ਆਪਣਾ ਟਿਕਾਣਾ ਉਸ ਪਰਮਾਤਮਾ ਦੇ ਆਸ਼ਰਮ 'ਚ ਕਰ ਲਿਆ ਹੈ। ਮੈਂ ਉਸ ਜ਼ਮੀਨ ਨੂੰ ਵੇਚ ਕੇ ਉਸ ਪੈਸਿਆਂ ਨਾਲ ਹੁਣ ਸਾਡਾ ਬੁਢਾਪਾ ਤਾਂ ਬੇਫਿਕਰ ਆ, ਤੂੰ ਹੁਣ ਆਪਣੀ ਸੋਚ। ਪਿੰਡ ਵਿੱਚ ਜਾ ਰਿਹਾ ਤਾਂ ਖੇਤੀਬਾੜੀ ਸਿੱਖ ਲਾ, ਤੇਰੇ ਬੜੇ ਕੰਮ ਆਵੇਗੀ। ਇਹ ਕਹਿ ਕੇ ਅਮਰਜੀਤ ਜੀ ਅਤੇ ਗੰਗਾ ਜੀ ਉੱਥੋਂ ਚਲੇ ਜਾਂਦੇ ਆ। ਅਮਰਜੀਤ ਜੀ ਨੇ ਅੱਜ ਬਿਨਾਂ ਛੂਹੇ ਵਿਸ਼ਾਲ ਨੂੰ ਅਜਿਹਾ ਥੱਪੜ ਮਾਰਿਆ ਕਿ ਉਹ ਆਪਣੀ ਪੂਰੀ ਜ਼ਿੰਦਗੀ ਇਸ ਥੱਪੜ ਨੂੰ ਯਾਦ ਰੱਖੇਗਾ। ਸੋ ਦੋਸਤੋ, ਕਹਿੰਦੇ ਆ ਕਿ ਜਿਸ ਪ੍ਰਕਾਰ ਲੋਹੇ ਨੂੰ ਕੋਈ ਨਸ਼ਟ ਨਹੀਂ ਕਰ ਸਕਦਾ, ਉਸ ਦਾ ਜੰਗ ਹੀ ਉਸ ਨੂੰ ਨਸ਼ਟ ਕਰ ਦਿੰਦਾ। ਇਸੇ ਤਰ੍ਹਾਂ ਇਨਸਾਨ ਨੂੰ ਕੋਈ ਹੋਰ ਨਹੀਂ ਬਲਕਿ ਇਨਸਾਨ ਦਾ ਘਮੰਡ ਹੀ ਉਸ ਨੂੰ ਨਸ਼ਟ ਕਰ ਦਿੰਦਾ। ਬਸ ਇਹੀ ਹੋਇਆ ਵਿਸ਼ਾਲ ਤੇ ਸੇਜਲ ਦੇ ਨਾਲ। ਉਹਨਾਂ ਨੂੰ ਘਮੰਡ ਆ ਗਿਆ ਸੀ। ਉਹਨਾਂ ਨੇ ਧੋਖੇ ਨਾਲ ਆਪਣੇ ਪਿਤਾ ਤੋਂ ਸਾਰੀ ਸੰਪਤੀ ਹੜੱਪ ਲਈ ਸੀ। ਉਸ ਦੇ ਲਈ ਕੋਈ ਆਵਾਜ਼ ਚੁੱਕਣ ਵਾਲਾ ਨਹੀਂ, ਲੇਕਿਨ ਜਿਸ ਦਾ ਕੋਈ ਨਹੀਂ ਹੁੰਦਾ ਉਹਨਾਂ ਦਾ ਰੱਬ ਹੁੰਦਾ। ਬਸ ਇਹੀ ਹੋਇਆ ਅਮਰਜੀਤ ਜੀ ਦੇ ਨਾਲ ਵੀ। ਇਸ ਲਈ ਜ਼ਿੰਦਗੀ ਵਿੱਚ ਕਦੇ ਵੀ ਇਹ ਨਾ ਸੋਚੋ ਕਿ ਕੌਣ ਕਦੋਂ ਤੇ ਕਿਵੇਂ ਬਦਲ ਜਾਂਦਾ, ਸਿਰਫ ਇੰਨਾ ਦੇਖੋ ਕਿ ਉਹ ਤੁਹਾਨੂੰ ਕੀ ਕੀ ਸਿਖਾ ਜਾਂਦਾ। ਸੋ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਕਹਾਣੀ ਨੂੰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ।